ਜੀ, 10:30 ਹੋ ਗਏ ਤੇ ਅੱਜ ਹੋ ਗਏ ਆਪਾਂ ਜਲਦੀ ਵਿਹਲੇ। ਤੇ ਚਲੋ ਜੀ, ਕਰਦੇ ਆਂ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਦੇ ਨਾਲ ਵਲੌਗ ਦੀ ਸ਼ੁਰੂਆਤ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ।
ਲਓ ਜੀ, ਇੱਧਰ ਠੰਡ ਹੋ ਗਈ, ਹਾਂਜੀ।
ਠੰਡ ਹੋ ਗਈ ਆ।
ਤੇ ਇੱਧਰ ਲੱਗਿਆ ਜੀ ਨਾਸ਼ਤੇ ਦੀ ਸ਼ੁਰੂਆਤ ਕਰਨ।
ਤੁਸੀਂ ਕਹਿੰਦੇ ਮੈਂ ਨਾਸ਼ਤਾ ਪੱਲੂ, ਆਪਣੀ ਪਰੌਂਠੀ ਲੈ ਲੈ ਪੁੱਤ, ਠੰਡੀ ਹੋ ਜਾਣੀ ਆ।
ਮੈਂ ਨਹੀਂ ਕਰਨਾ ਨਾਸ਼ਤਾ ਅੱਜ। ਚੱਕੋ ਜੀ ਪਰੌਂਠੀ ਪੱਲੂ ਆਪਣੀ। ਹੈਂ? ਨੈਨੋ, ਨੈਨੋ ਕੀ ਹੁੰਦਾ ਹੈ? ਤੇ ਚਲੋ, ਅੱਜ ਹੈਗਾ ਜੀ ਸਾਡੇ ਬਾਜ਼ਾਰ ਦੇ ਵਿੱਚ ਨਗਰ ਕੀਰਤਨ।
ਕੀਰਤਨ ਦਰਬਾਰ।
ਕੀਰਤਨ ਦਰਬਾਰ।
ਤੂੰ ਰੋਟੀ ਨਹੀਂ ਖਾਣੀ?
ਸੌਰੀ, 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 ਨਗਰ ਕੀਰਤਨ ਨਿਕਲ ਗਿਆ। ਕੀਰਤਨ, ਸਲੱਬ ਆਫ ਟੰਗ, ਕੀਰਤਨ ਦਰਬਾਰ ਤੇ ਸ਼ਾਮ ਨੂੰ ਜਾਵਾਂਗੇ ਉੱਥੇ ਆਪਾਂ ਕੀਰਤਨ ਦਰਬਾਰ ਤੇ, ਨਾਲੇ ਮੱਥਾ ਟੇਕ ਕੇ ਆਵਾਂਗੇ, ਨਾਲੇ ਲੰਗਰ ਛਕਾਂਗੇ, ਨਾਲੇ ਆਪਾਂ ਵਲੌਗ ਬਣਾਵਾਂਗੇ।
ਸ਼ਾਮ ਨੂੰ।
ਫਿਰ ਤੁਹਾਨੂੰ ਦਿਖਾਉਂਦੇ ਆ ਜੀ ਅੱਜ ਨਗਰ ਕੀਰਤਨ ਨਿਕਲਦਾ ਮੇਰੇ ਮੂੰਹੋਂ ਹਰ ਵਾਰੀ, ਕੀਰਤਨ ਦਰਬਾਰ। ਚਲੋ, ਓਕੇ ਜੀ।
ਲਓ ਜੀ, ਟਾਈਮ ਹੋ ਗਿਆ ਆ 12:30। ਸਫਾਈਆਂ ਇੱਧਰ ਸਾਡੇ ਹੋ ਗਈਆਂ, ਨਾਸ਼ਤਾ ਨੂਸ਼ਤਾ ਅਸੀਂ ਸਵੇਰੇ ਕਰ ਲਿਆ ਸੀ। ਹਾਂਜੀ, ਪਲਕ ਇੱਥੇ ਬੈਠੀ ਆ ਨਹਾ ਨੂਹ ਕੇ, ਠੰਡ ਹੋ ਗਈ ਨਾ ਪਲਕ। ਪਾਪਾ ਉੱਧਰ ਲੰਮੇ ਪਏ, ਪਾਪਾ ਦੀ ਲੱਤ ਦੁਖਦੀ ਆ ਅੱਜ। ਸਵੇਰੇ ਠੀਕ ਸੀ, ਨਾੜ ਚੜ੍ਹ ਗਈ। ਤੇ ਦੇਖੋ ਜੀ, ਹਾਂਜੀ। ਹਾਂਜੀ, ਅੱਜ ਕੀ ਹੋਇਆ ਤੁਹਾਨੂੰ? ਹੈਂ?
ਲੱਤ ਬਹੁਤ ਦੁਖਣ ਡਈ ਇੱਥੋਂ।
ਲਓ ਜੀ, ਇੱਧਰ ਲੱਤ ਦੇ ਵਿੱਚ ਦਰਦ ਹੁੰਦੀ ਆ, ਨਾੜ ਚੜ੍ਹ ਗਈ। ਅੱਗੇ ਵੀ ਹੈ ਨਾ, 2-3 ਮਹੀਨੇ ਪਹਿਲਾਂ ਵੀ ਨਾੜ ਚੜ੍ਹੀ ਸੀ ਨਾ।
3, 4, 5 ਘੰਟੇ ਬਾਅਦ ਠੀਕ ਹੋ ਗਈ ਸੀ।
ਸੇਕ ਦਿੱਤਾ?
ਸੇਕ ਦਿੱਤਾ ਤੇ ਮਤਲਬ।
ਕੀ ਲਾਇਆ ਸੀ? ਬਾਮ ਲਾਈ ਆ ਕਿ ਆ ਐਥਰੋਮਾਈਸਿਨ?
ਐਥਰੋਮਾਈਸਿਨ।
ਐਥਰੋਮਾਈਸਿਨ।
ਇਹਦਾ ਸੇਕ ਜਿਹਾ ਨਿਕਲਿਆ ਕੋਈ, ਉਹੀ ਜਾਂ ਜਿੱਦਾਂ ਨਾ ਕੋਈ ਮਸਲ ਪੇਨ ਜਾਂ ਉਹ ਨਾੜ ਚੜ੍ਹੀ ਹੈ ਜਾਂ ਫਿਰ ਉਹ ਕੀ ਉਹਨੂੰ ਕਹਿੰਦੇ ਨਹੀਂ ਹੁੰਦਾ ਜਿਹੜਾ ਮਾਸ ਮੂਸ ਦਾ ਅੰਦਰ ਕੋਈ ਅੰਦਰ ਲੱਗੀ।
ਇੱਕਦਮ ਹੀ ਹੋਈ ਨਾ ਸਵੇਰੇ ਉੱਠਣ ਲੱਗਿਆ ਤੇ।
ਇੱਕਦਮ ਸਵੇਰੇ ਉੱਠਣ ਲੱਗੇ। ਕੁਛ ਥੋੜ੍ਹਾ ਜਿਹਾ ਫਰਕ ਪਿਆ ਆ ਹੁਣ।
ਜਿੱਦਾਂ ਨਿੱਘ ਰਹੂਗਾ, ਨਿੱਘ ਦੇ ਨਾਲ ਠੀਕ ਰਹਿੰਦੀ ਆ ਨਾ।
ਹਾਂ।
ਚਲੋ, ਮੈਂ ਵੀ ਸਬਜ਼ੀ ਲੈ ਕੇ ਆਣੀ, ਮੈਂ ਦੇ ਦੀ ਗੋਲੀ ਤੁਹਾਨੂੰ ਦਿੱਤੀ ਆ, ਮਾੜਾ ਜਿਹਾ ਫਰਕ ਪਵੇ ਤੇ ਆਪਾਂ ਸਬਜ਼ੀ।
ਚੱਲਦੇ ਕੋਈ ਨਹੀਂ, ਹਨਾ? ਆਪਾਂ ਲੈ ਕੇ ਆਉਂਦੇ ਆ, ਸਕੂਟਰੀ ਬਾਹਰ ਕੱਢੀ ਹੋਈ ਹਰਮਨ ਨੇ।
ਹਾਂ, ਕਿ ਹਰਮਨ ਨਾਲ ਜਾ ਕੇ ਲੈ ਆਵਾਂ?
ਨਹੀਂ ਨਹੀਂ, ਆਪਾਂ ਚੱਲਦੇ ਕੋਈ ਨਹੀਂ, ਲੈ ਆਉਂਦੇ ਆ।
ਚਲੋ ਠੀਕ ਆ ਫਿਰ।
ਥੋੜ੍ਹਾ ਬਹੁਤਾ ਹਿੱਲਾਂਗੇ ਬੱਲਾਂਗੇ ਤੇ ਫੇਰ ਹੀ, ਜੇ ਬੈਠੇ ਰਹੇ ਫੇਰ ਤਾਂ ਲੱਤ ਠੀਕ ਹੋਣੀ।
ਅੱਜ ਯਾਰ ਠੰਡ ਆ।
ਕੋਈ ਨਹੀਂ, ਦੇਖਦੇ।
ਦੇਖੋ ਜੀ, ਅੱਜ ਠੰਡ ਹੋਈ ਆ, ਕਦੋਂ ਦੀ ਠੰਡ ਉਡੀਕਦੇ ਸੀਗੇ, ਹਨਾ?
ਠੰਡ ਆਈ, ਠੰਡ ਨਹੀਂ ਆਈ।
ਠੰਡ ਨਹੀਂ ਆਈ ਹੈਗੀ।
ਆ ਵੀ ਮੈਨੂੰ ਉਦਾਂ ਠੰਡ ਨਹੀਂ ਲੱਗ ਰਹੀ ਇੱਥੇ ਆਪਣੇ ਕਮਰੇ ਦੇ ਅੰਦਰ। ਆਹ ਸਿਰਫ ਲੱਤ ਕਰਕੇ ਮੈਂ ਢੱਕ ਕੇ ਰੱਖਿਆ ਹੋਇਆ।
ਤੁਸੀਂ ਤਾਂ ਬਨੈਣ ਪਾ ਕੇ ਬੈਠੇ ਆ।
ਆਹੋ।
ਚਲੋ ਫਿਰ ਦੇਖਦੇ ਆ ਕੀ ਸਬਜ਼ੀ ਬਣਾਉਂਦੇ ਆ, ਹਨਾ। ਚਲੋ ਮਿਲਦੇ ਆ ਫਿਰ।
ਜੀ ਲਓ ਜੀ, 1 ਵੱਜ ਗਿਆ ਤੇ ਆਪਾਂ ਹੁਣ ਥੋੜਾ ਜਿਹਾ ਉੱਠੇ ਆ। ਲੱਤ ਪਰ ਦੁਖਦੀ ਪਈ, ਚੱਲ ਆ ਸਬਜ਼ੀ ਬਾਜੀ। ਉਹ ਨਹੀਂ ਨਹੀਂ, ਚੱਲ ਮੇਰੇ ਨਾਲ ਹੀ ਚੱਲੀ ਤੂੰ, ਆਪਾਂ ਜਾਂਦੇ ਆ ਲੈਣ। ਮੈਂ ਫਿਰ ਉਹ ਸਕੂਟੀ ਤੇ ਤੇਲ ਵੀ ਪਵਾ ਕੇ ਆਉਣਾ, ਹੋਰ ਵੀ ਕਈ ਕੰਮ ਕਰਨੇ ਆ। ਹੁਣ ਲੰਮੇ ਪੈ ਕੇ ਥੋੜਾ ਗੁਜ਼ਾਰਾ ਹੋਣਾ, ਕੰਮ ਜਿਹੜੇ ਕਰਨੇ ਉਹ ਤੇ ਜਾਣਾ ਹੀ ਪੈਣਾ।
ਉੱਠੇ ਆ ਧਾਮੀ।
ਉਹ ਬਾਜਾ ਮਾਰਦਾ ਤਾਂ ਮੈਨੂੰ, ਮੈਂ ਕਹਿੰਦਾ ਉਹਨੂੰ ਫੋਨ ਕਰਦਾ। ਆ ਜਾਓ ਫਿਰ। ਸਮਾਨ ਲੈ ਕੇ ਪਹੁੰਚ ਗਏ ਆ ਕੋਈ ਸਬਜ਼ੀਆਂ ਇੱਧਰ। ਪਲਕ, ਬਾਹਰ ਆ ਪੁੱਤ, ਆ ਤੇਰੇ ਲਈ ਉਹ ਲੈ ਕੇ ਆਏ ਆ ਕੁਛ ਸਮਾਨ, ਦੇਖੋ ਆਪਣਾ ਸਹੀ ਆ।
350। ਚਾਰ ਪਜਾਮੇ ਆ, ਉੱਤੇ ਬੈੱਡ ਤੇ ਰੱਖੋ।
ਬੈੱਡ ਤੇ ਰੱਖ ਲਾ।
ਪੱਲੂ ਦੇਖ, ਤੇਰੇ ਲੰਬਾਈਆਂ ਲੰਬੀਆਂ ਆ ਗਈਆਂ।
ਦੇਖ ਤੈਨੂੰ ਕਿਹੜੇ ਚੰਗੇ ਲੱਗਦੇ ਆ ਤੇ।
ਦੇਖ, ਐਦਾਂ ਦੇ ਪਜਾਮੇ ਕਹਿੰਦੀ ਕੁੜੀਆਂ ਪਾਉਂਦੀਆਂ ਨੇ।
ਆਹੋ।
ਸਾਰੇ ਐਦਾਂ ਦੇ ਹੀ ਪਾਉਂਦੇ ਆ ਪਜਾਮੇ।
ਦੇਖੋ, ਚੈੱਕ ਕਰੋ।
ਦੇਖੋ, ਉਹਦੇ ਉੱਪਰ ਤੇ ਟਰਾਈ ਕਰਕੇ ਦੇਖ ਲਾ।
ਟਰਾਈ ਕਰਕੇ ਦੇਖ ਜਾ ਕੇ, ਚੱਲ।
ਲੈਣੇ ਆ ਕਿਉਂਕਿ ਅਗਲੇ ਸਾਲ ਵੀ।
ਜਿਹੜੇ ਰੱਖਣੇ ਆ ਰੱਖ ਲਾ, ਜਿਹੜੇ ਨਹੀਂ ਰੱਖਣੇ ਮੈਨੂੰ ਵਾਪਸ ਕਰੋ, ਫਿਰ ਮੈਂ ਵਾਪਸ ਕਰਕੇ ਤੇ ਫਿਰ ਮੈਂ ਦੁਕਾਨ ਤੇ ਜਾਣਾ, ਮੈਂ ਥੋੜਾ ਜਿਹਾ ਕੰਮ ਕਰਨਾ ਦੁਕਾਨੇ ਹੈ।
ਲੰਬੀ ਹੋ ਜਾਂਦੀ।
ਲਓ ਜੀ, ਇੱਧਰ ਟਾਈਮ 2 ਵੱਜ ਗਏ ਤੇ ਇੱਧਰ ਦਾਦੀ ਛਿੱਲਦੇ ਪਏ ਅਦਰਕ। ਦਾਦੀ ਤੇ ਇੱਧਰ ਮਾਸੀ ਜੀ ਕਿਚਨ ਦੇ ਵਿੱਚ। ਹਾਂਜੀ।
ਹਾਂਜੀ।
कैसे हो? क्या बना रहे हो?
ਗੋਭੀ, ਆਲੂ, ਮਟਰ।
ये देखो।
ਗੋਭੀ ਐਤਕੀ ਬਣਦੀ ਬੜੀ ਸਵਾਦ ਆ, ਨਿਆਣਿਆਂ ਨੂੰ ਬਹੁਤ ਪਸੰਦ ਆ। ਐਤਕੀ ਗੋਭੀ ਬਹੁਤ ਖਾਧੀ ਅਸੀਂ। ਸਿਆਲਾਂ ਨੂੰ ਨਹੀਂ ਸਵਾਦ ਲੱਗਣੀ ਹੈਗੀ। ਸਿਆਲਾਂ ਨੂੰ ਦੂਜੀ ਗੋਭੀ ਆਣੀ ਆ ਜਿਹੜੀ ਪਾਣੀ ਬਹੁਤ ਛੱਡਦੀ ਆ। ਇਹ ਗੋਭੀ ਨਾ ਪਾਣੀ ਨਹੀਂ ਛੱਡਦੀ ਹੈਗੀ, ਸੁੱਕੀ ਸੁੱਕੀ ਬਣਦੀ ਆ।
ਬਹੁਤ ਸਵਾਦ ਬਣਦੀ ਹੈ।
ਪਾਵਾਂਗੇ ਮਟਰ।
ਇਹ ਗੋਭੀ ਬਣਦੀ ਹੈ, ਥੋੜਾ ਥੋੜਾ ਤੇਲ ਛੱਡਦੀ ਆ।
ਹਾਂ, ਉਹ ਪਾਣੀ ਜਿਹਾ ਛੱਡ ਜਾਂਦੀ ਆ।
ਉਹ ਪਾਣੀ ਛੱਡ ਜਾਂਦੀ, ਉਹ ਨਹੀਂ ਹੁੰਦੀ।
ਤੇ ਹੁਣ ਬਣਾਉਂਦੇ ਆ ਗੋਭੀ।
ਆਲੂ ਪਾ ਲਏ ਇਹਦੇ ਵਿੱਚ?
ਹਾਂ, ਇਹਦੇ ਵਿੱਚ ਹੀ ਪਾਏ ਆ।
ਠੀਕ ਆ।
ਪਾਵਾਂਗੇ ਮਟਰ।
ਹਾਂਜੀ।
ਚਲੋ, ਲਾ ਲਈਏ ਤੜਕਾ ਸ਼ੜਕਾ।
ਹੋਰ ਹੋਰ ਲਾ ਲਓ।
ਬਾਕੀ ਕੰਮ ਕਰਦੇ ਆ ਫਿਰ ਬਾਅਦ ਚੋਂ ਹੁਣ।
ਠੀਕ ਹੈ, ਫਿਰ ਮਿਲਦੇ ਆ।
ਹੋਰ ਕੀ। ਲਓ ਜੀ, ਸਬਜ਼ੀ ਦੇਖ ਸਕਦੇ ਆ ਸਾਡੀ। ਸਾਡੀ ਸਬਜ਼ੀ ਅੱਜ ਐਨ ਹਲਵਾਈਆਂ ਵਰਗੀ ਸ਼ਕਲ ਬਣੀ ਸਬਜ਼ੀ ਦੀ, ਜਿੱਦਾਂ ਹਲਵਾਈ ਬਣਾਉਂਦੇ ਹੁੰਦੇ ਆ, ਮਿਕਸ ਸਬਜ਼ੀ ਹੁੰਦੀ ਜਿੱਦਾਂ। ਬਾਕੀ ਖਾ ਕੇ ਪਤਾ ਲੱਗੂਗਾ। ਹਾਂਜੀ ਮੰਮੀ ਜੀ, ਅੱਜ ਆਪਾਂ ਨਵੇਂ ਆਲੂ ਲੈ ਕੇ ਆਏ ਆ, ਬਣਾਵਾਂਗੇ ਆਲੂ ਵਾਲੀਆਂ ਪਰੌਂਠੀਆਂ। ਲਿਆਈਏ ਫਿਰ ਕੱਪੜੇ ਸਾਂਭ ਕੇ ਆਈਏ ਜਰਾ ਕੁ, ਹਨਾ। ਤੇ ਇੱਧਰ ਮੂਲੀਆਂ ਦੇ ਪੱਤੇ ਕੱਟ ਕੇ ਰੱਖ ਲਏ ਆ ਤੇ ਟਾਈਮ ਹੋ ਗਿਆ ਆ 2:30 ਵੱਜ, ਨਹੀਂ, 2:45 ਹੋ ਚੱਲੇ। ਹਾਂਜੀ ਮੈਡਮ ਜੀ, ਕਿੱਦਾਂ ਜੀ? ਇਹ ਦੇਖੋ ਜੀ, ਹੁਣ ਸਾਡਾ ਰੋਟੀ ਦਾ ਟਾਈਮ ਆ, ਹਨਾ। ਆ ਕੇ ਰੋਟੀ ਰੂਟੀ ਦਾ ਕਰਦੇ ਆ ਨਾ, ਫਿਰ ਕੱਪੜਿਆਂ ਦਾ ਕਰ ਆਈਏ, ਸੁਕਾ ਲਈਏ ਕੱਪੜੇ, ਹਨਾ ਮੰਮੀ? ਚਲੋ ਮਿਲਦੇ ਆ ਜੀ ਤੁਹਾਨੂੰ।
3:30 ਹੋ ਗਏ ਤੇ ਆਪਾਂ ਆ ਗਏ ਘਰੇ ਆਪਣਾ ਕੰਮ ਕਰਕੇ। ਤੂੰ ਕਰਨ ਡਈ ਆ? ਕਿਹੜੇ ਤੇਰੇ ਚਿੱਟੇ ਗਲਵਜ਼? ਸਾਬਣ ਨਾਲ ਹੱਥ ਧੋ ਕੇ ਪੂਰੇ ਚਿੱਟੇ ਗਲਵਜ਼ ਮੇਰੇ। ਕਰ ਮੂੰਹ ਐਨੂੰ ਜਰਾ, ਮੋਟੀ ਨਾ ਹੋਵੇ ਤਾਂ ਚਿੱਟੇ ਗਲਵਜ਼। ਲਓ ਜੀ।
ਪਾਗਲਪੁਣਾ ਘੋਟਣ ਡਈ ਆ।
ਲੱਗਿਆ ਜੀ ਨਾਸ਼ਤਾ। ਆ ਕੀ ਹੈ ਵੀ? ਦਹੀਂ। ਮੈਂ ਕਿਹਾ ਖੀਰ ਪਹਿਲਾਂ ਹੀ ਰੋਟੀ ਤੋਂ।
ਹਾਂਜੀ ਮਾਤਾ ਜੀ, ਕਿੱਦਾਂ? ਕਿੱਦਾਂ ਜੀ? ਕੀ ਬਣਾਇਆ?
ਇੱਧਰ ਗੋਭੀ ਦੇਖੋ, ਮੈਂ ਹਲਵਾਈਆਂ ਵਰਗੀ ਬਣਾਈ ਹੈ।
ਉਹ ਵਾਕਈ ਅੱਜ ਗੋਭੀ ਹਲਵਾਈਆਂ ਵਾਲੀ ਕਾਲੀ ਕਾਲੀ ਜਿਹੀ ਆ। ਸੱਚੀ ਗੋਭੀ ਹਲਵਾਈਆਂ ਵਰਗੀ ਆ ਇਹ ਅੱਜ।
ਖਾ ਕੇ ਦੇਖਿਓ ਕਿੱਦਾਂ।
ਨਹੀਂ, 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 ਇਹ ਤਾਂ ਟੇਸਟੀ ਹੋਣੀ ਹੋਣੀ ਆ। ਆਹ ਕੀ? ਅਦਰਕ।
ਅਦਰਕ ਆ, ਇਹਨੂੰ ਗ੍ਰਾਈਂਡ ਸੁਕਾਣਾ ਨਹੀਂ, ਗ੍ਰਾਈਂਡ ਕਰਕੇ ਨਾ ਰੱਖ ਲੈਣਾ, ਫਿਰ ਜਦੋਂ ਮਰਜ਼ੀ ਸਬਜ਼ੀ ਚ ਪਾ ਲਓ।
ਸੁਕਾ ਲੈਣਾ। ਓਕੇ, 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 ਚਲੋ ਆ ਜਾਓ ਫਿਰ, ਲੈ ਆਓ।
इसका भी कारण है।
ਗੋਭੀ ਕਾਲੀ ਹੋਣੇ ਕਾ? ਚਲੋ ਠੀਕ ਹੈ ਜੀ।
ਪਹਿਲਾਂ ਖਾ ਕੇ ਦੇਖੋ, ਫਿਰ ਦੱਸਾਂਗੇ।
ਨਹੀਂ, ਨਹੀਂ, ਜ਼ਰੂਰ ਖਾ ਕੇ ਦੇਖਾਂਗੇ। ਲੈ ਕੇ ਤਾਂ ਆਓ ਪਹਿਲਾਂ ਬਾਹਰ, ਫਿਰ ਪਾ ਕੇ ਲਿਆਓ, ਖਾਈਏ, ਭੁੱਖ ਅੱਗੇ ਲੱਗੀ ਹੋਈ ਆ। ਨਹੀਂ, ਸਾਰੇ ਇਕੱਠੇ ਲੈ ਆਓ, ਫਿਰ ਇਕੱਠੇ ਖਾਣੇ ਯਾਰ ਅੰਦਰ।
ਬਸ ਮੈਂ ਪਾਣ ਲੱਗੀ ਹਾਂ।
ਆ ਪਾ ਕੇ ਸਾਰੀ ਇਕੱਠੀ ਲੈ ਆਓ ਅੰਦਰ, ਬਾਹਰ ਫਿਰ ਖਾਣੇ ਆ। ਪਲਕ, ਖਾਣੀ ਰੋਟੀ ਤੂੰ? ਕਿੱਧਰ ਚਲ ਗਈ ਇਹ? ਉਹ ਦੇਖੋ, ਅੰਦਰ ਚਲ ਗਈ ਆ। ਅੰਦਰ ਦੇਖੋ ਜੀ, ਅਸੀਂ ਕੱਪੜੇ ਸੁਕਾ ਰਹੇ ਆ। ਤੂੰ ਮੋਟੀਏ ਬਿਮਾਰ ਹੋਣਾ ਆ।
ਯਾਰ, ਇੰਨਾ ਵਧੀਆ ਆ।
ਗਰਮੀ 'ਚ ਜਾ ਕੇ, ਚੱਲ ਬਾਹਰ ਨਿਕਲ। ਮੁੜ ਕੇ ਠੰਡ ਲੱਗਣੀ ਆ, ਮੁੜ ਕੇ ਬਿਮਾਰ ਹੋ ਜਾਣਾ, ਤੱਤਾ ਠੰਡਾ ਹੋ ਗਏ। ਅੰਦਰ ਸੇਕ ਬਹੁਤ ਆ, ਮਜ਼ਾ ਤਾਂ ਆਉਂਦਾ ਮੁੜ ਕੇ। ਜਾਂ ਤਾਂ ਘਰੇ ਰਹਿਣਾ ਫੇਰ ਤਾਂ ਠੀਕ ਆ, ਜੇ ਬਾਹਰ ਜੇ ਹੁਣ ਟਿਊਸ਼ਨ ਤੇ ਜਾਣਾ ਤਾਂ ਫੇਰ ਬਿਮਾਰ ਹੋ ਜਾਏਂਗੀ ਤੂੰ।
ਸਾਡਾ ਮਟਰ ਰੁੜ ਗਿਆ।
ਹਾਂ, ਆਹ ਮਟਰ ਕਿੱਥੇ ਰੁੜ ਗਿਆ ਤੁਹਾਡਾ?
ਮੰਮੀ, ਸਬਜ਼ੀ ਜ਼ਿਆਦਾ ਆ।
ਲਓ ਜੀ, ਕਰਦੇ ਆ ਨਾਸ਼ਤਾ।
ਹੋਰ ਕੀ।
4 ਗਏ ਨੇ ਵੱਜ ਤੇ ਹਾਂਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ।
ਹੋਰ ਕੀ।
ਤੇ ਹਾਂਜੀ, ਆ ਜਾਓ। ਲਓ ਜੀ, ਇਹਨੂੰ ਛੱਡਣ ਛੱਡੇ ਟਿਊਸ਼ਨ ਤੇ, ਤੇ ਛੱਡ ਕੇ ਜੀ ਮੈਂ ਚੱਲ ਜਾਣਾ ਸ਼ਾਪ ਤੇ ਫਿਰ। ਓਕੇ ਜੀ।
ਠੀਕ ਆ।
ਹਾਂ, ਤੇ ਤੁਸੀਂ ਆਪਣਾ ਹੁਣ
ਤੁਸੀਂ ਜਦੋਂ ਨਾ ਉੱਥੇ ਟਿਊਸ਼ਨ ਛੱਡਣ ਦਾ ਨਾਮ ਲੈਂਦੇ, ਹਾਸਾ ਆ ਜਾਂਦਾ।
ਕਿਉਂ?
ਉਹ ਗੱਲ ਚੇਤੇ ਆ ਜਾਂਦੀ।
ਚਲੋ ਕੋਈ ਗੱਲ ਨਹੀਂ। ਆਏ ਘਰੇ ਹੁਣ।
ਵਧੀਆ ਹੁੰਦੇ ਨਾ।
ਸਮਾਨ ਲੈ ਕੇ, ਲਾਈਨਿੰਗ ਆ, ਕੀ ਲਿਆਉਣੇ ਸੀਗੀਆਂ?
ਪਾਈਪਿੰਗਾਂ।
ਪਾਈਪਿੰਗਾਂ ਵਗੈਰਾ ਹਨਾ।
ਬੱਤੀ ਪੇ ਭੱਜ।
ਤੇ ਨਾਲ ਆਪਾਂ ਲੈ ਕੇ ਆਏ ਆ ਸੰਘਾੜੇ।
ਦੇ ਵਿੱਚ ਮੰਮੀ ਇਹਨਾਂ ਨੇ ਸਜਾਤਾ ਹੀ।
ਬੱਤੀ ਹੈਗੀ ਆ।
ਬੱਤੀ ਹੈ ਹੀ ਨਹੀਂ।
ਦੇਖੋ ਜੀ।
ਏਸੀ ਚੱਲਿਆ ਨਹੀਂ।
ਨਾਲ ਆਪਾਂ ਲੈ ਕੇ ਆਏ ਆ ਸੰਘਾੜੇ।
ਚੱਲਦਾ ਹੀ ਨਹੀਂ ਏਸੀ।
ਮੇਰੀ ਗੱਲ ਸੁਣੋ ਇੱਕ। ਸੰਘਾੜੇ ਜਦੋਂ ਨਾ
ਬੰਦ ਹੋ ਗਿਆ।
ਦੇਖੋ ਤਾਂ।
ਚੱਲਦਾ ਤਾਂ ਪਿਆ ਸੀ।
ਹੀਟ ਤੇ ਹੀ ਆ।
ਚੱਲਦਾ ਪਿਆ ਸੀ। ਆਇਆ ਮੈਂ ਦੇਖਦਾ ਬਾਅਦ ਚੋਂ, ਬਾਹਰ ਆਇਆ। ਤੇ ਜਦੋਂ ਉਬਾਲੂਗੇ ਨਾ ਸੰਘਾੜੇ ਇਹ, ਪੰਜ ਛੇ ਰੱਖ ਲੈਣੇ ਕੱਚੇ।
ਹਾਂਜੀ।
ਮੈਂ
60 ਰੁਪਏ ਕਿਲੋ ਦਿੱਤੇ ਮੰਮੀ, 60 ਰੁਪਏ ਕਿਲੋ ਸੰਘਾੜੇ।
ਮੰਮੀ ਪਾਠ ਕਰ ਰਹੇ ਆ।
ਪਤਾ ਕੀ ਕਹਿੰਦਾ? ਤੁਸੀਂ ਨਾ, ਕਹਿੰਦਾ, ਇਹਦੇ ਵਿੱਚ ਨਾ ਉਬਾਲ ਕੇ ਪਾਣੀ ਕੱਢ ਲਿਓ। ਮੈਂ ਕਿਹਾ, ਕਾਕਾ, ਸਾਡੀ ਮਾਤਾ ਬਹੁਤ ਐਕਸਪਰਟ ਆ। ਮੈਂ ਕਿਹਾ, ਸਾਡੀ ਮਾਤਾ ਨੇ ਸਾਰੀ ਜ਼ਿੰਦਗੀ ਸੰਘਾੜੇ ਉਬਾਲਦੇ ਰਹੇ ਆ। ਡੈਡੀ ਸਾਡੇ ਕਿੰਨੇ ਖੁਸ਼ ਹੋ ਕੇ ਖਾਂਦੇ।
ਠੀਕ ਆ ਜੀ, ਕੱਚੇ ਰੱਖ ਲਿਓ ਪੰਜ ਸੱਤ, ਮੈਂ ਚੱਲਣਾ ਦੁਕਾਨ ਤੇ।
ਮਾਂ ਸਾਡੀ।
ਲਓ ਜੀ, ਇੱਧਰ 5:30 ਹੋ ਗਏ ਆ।
ਤੇ ਸਾਡਾ ਹੁਣ ਆਇਆ ਮੁੰਡਾ।
ਤੇ ਹੁਣ ਆਇਆ ਤੇ ਆਂਦਾ ਕਹਿੰਦਾ ਮੈਨੂੰ ਭੁੱਖ ਲੱਗੀ ਆ, ਤੇ ਇੱਧਰ ਮਾਸੀ ਜੀ ਬਣਾਉਂਦੇ ਪਏ
ਤਾਜ਼ਾ ਆਟਾ ਗੁੰਨਿਆ ਆ, ਆਟੇ ਤਾਜ਼ੇ ਦੀ ਰੋਟੀ ਵੀ ਨਹੀਂ ਸੋਹਣੀ ਬਣਦੀ ਹੈਗੀ ਭਰਾਵਾ।
ਤਾਜ਼ਾ ਆਟਾ ਗੁੰਨ ਕੇ ਤੇ ਲੱਗੇ ਆ। ਲਓ ਜੀ, ਤੇ ਕੀ ਆ ਇਹ?
ਸੰਘਾੜੇ। ਉਬਾਲ ਲਏ ਆ ਮੰਮੀ ਨੇ ਸੰਘਾੜੇ।
ਠੀਕ ਹੈ।
ਉਬਾਲ ਕੇ ਰੱਖ ਲਏ ਆ। ਤੂੰ ਦੇ ਇਹਨੂੰ ਰੋਟੀ, ਰੋਟੀ ਖਾਵੇ ਤੇ ਚਾਹ ਪੀ ਕੇ ਕੱਪੜੇ ਸਾਂਭ ਲਈਏ ਫਿਰ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਖਾਓ ਰੋਟੀ ਭਰਾਵਾ ਤੂੰ।
ਠੀਕ ਹੈ, ਲਿਆਓ, ਲਿਆਉਂਦੀ ਵੀ ਸਬਜ਼ੀ। ਆ ਗਏ ਆ।
ਚਲੋ ਠੀਕ ਆ, ਰਸਤੇ 'ਚ ਦਿੰਨੇ ਰੋਟੀ।
ਲਓ ਜੀ, 6 ਵੱਜ ਚੱਲੇ, ਵੱਜ ਚੱਲੇ ਨਹੀਂ, ਵੱਜ ਗਏ ਤੇ ਆਪਾਂ ਆ ਗਏ ਪਲਕ ਨੂੰ ਲੈ ਕੇ ਟਿਊਸ਼ਨ ਤੋਂ। ਕਿਹਨੂੰ ਕਹਿਣ ਡਈ ਆ ਪਾਗਲ ਮਰਦ? ਹੈਂ? ਮਾਰਦਾ ਯਾਰ ਕਦੀ ਪਾਗਲ ਮਰਦ।
ਮਾਰ ਨਹੀਂ ਸਕਦਾ।
ਲਓ ਜੀ, ਇੱਧਰ ਚਾਹ ਪੀ ਰਹੇ ਹੋ ਜੀ?
ਅੱਗੇ ਦਿਨ ਕਦੀ ਕੁੱਟਿਆ ਨਹੀਂ।
ਅੱਛਾ, ਕੀਰਤਨ ਦਰਬਾਰ ਦੇ ਪਾਠ ਸ਼ੁਰੂ ਹੋ ਗਿਆ ਆ, ਉਹਨਾਂ ਨੇ ਸ਼ੁਰੂ ਕਰਤਾ ਆ ਕੰਮ।
ਕਹਿੰਦੇ 5 ਵਜੇ ਤੋਂ 11:30 ਵਜੇ ਤੱਕ ਆ ਨਾ।
ਆ ਪਾਠ ਰੱਖ ਦਿੱਤਾ ਹਜੇ, ਪਾਠ ਹੋ ਰਿਹਾ ਆ, ਫਿਰ ਉਸ ਤੋਂ ਬਾਅਦ ਕੀਰਤਨ ਸ਼ੁਰੂ ਹੋਏਗਾ। ਰਹਿਰਾਸ ਸਾਹਿਬ ਦਾ ਹੀ ਹੋਣਾ ਮੇਰੇ ਹਿਸਾਬ ਨਾਲ।
ਤੁਸੀਂ ਦੱਸੋ।
ਮੈਂ ਆਇਆ ਨਾ 7 ਕੁ ਵਜੇ, ਆਪਾਂ ਮੁੜ ਕੇ 8 ਵਜੇ
ਚੱਲਾਂਗੇ ਸਾਰੇ ਜਾਣੇ। ਇਹ ਵੀ ਆ ਜਾਣ, ਹਰਮਨ ਨੇ ਸਿੱਧਾ ਉੱਧਰ ਹੀ ਆ ਜਾਣਾ।
ਉਹ 8, 8:30 ਚੱਲਦੇ ਆਪਾਂ, ਹੈਂ? 8, 8:30 ਵਜੇ ਚੱਲਦੇ ਆ।
ਸਾਢੇ ਚੱਲਦੇ ਆ।
ਓਏ।
ਨਾਲੇ ਹਨਾ।
ਕੀ ਕਰੀ ਜਾਂਦੇ ਤੁਸੀਂ?
ਹੈਂ ਜੀ, ਨਾਲੇ ਉੱਥੇ ਸੁਣਾਂਗੇ ਸ਼ਬਦ।
ਹਾਂ, ਥੋੜੀ ਦੇਰ ਬੈਠਾਂਗੇ ਤੇ ਲੰਗਰ ਖਾਵਾਂਗੇ, ਫੇਰ ਵਾਪਸੀ।
ਦੰਦੀ ਵੱਢਦੀ ਹੱਥ ਮੰਮੀ।
ਆਹ ਦੰਦੀਆਂ ਵੱਢਦੇ ਇੱਕ ਦੂਜੇ ਦੇ, ਦੱਸੋ। ਲੜਨ ਤੋਂ ਇਲਾਵਾ ਤੁਹਾਨੂੰ ਕੋਈ ਕੰਮ ਨਹੀਂ ਸਾਲਿਓ।
ਆਹ ਜਿਹੜਾ ਹੈ ਨਾ, ਕਦੀ ਉਹ ਕੁੜੀ ਨਾਲ ਪੰਗਾ, ਕਦੀ ਉਹ ਕੁੜੀ ਨਾਲ ਪੰਗਾ, ਮੋਇਆ ਹਟਦਾ ਹੀ ਨਹੀਂ, ਸਵੇਰ ਦੀ ਸ਼ਾਂਤੀ।
ਅੱਛਾ, ਜੇ ਉਹ ਪੰਗਾ ਨਾ ਲਵੇ, ਫਿਰ ਇਹ ਵੀ ਨਹੀਂ ਹਟਦੀ ਦੋਨੋਂ, ਇਹ ਵੀ ਲੈਂਦੀਆਂ ਪੰਗੇ। ਹੁਣ ਇੱਧਰ ਜਾ ਕੇ ਪੰਗਾ ਲੈਣ ਲੱਗ ਪਈਆਂ। ਚਲੋ, ਜਾਨਾ ਮੈਂ, ਹੈਂ? ਆਨਾ ਮੁੜ ਕੇ ਫਿਰ ਮੈਂ। ਹਜੇ ਨਹੀਂ। ਜੀ, ਲਓ ਜੀ, ਆ ਗਏ ਆਪਾਂ ਧੋਬੀ ਘਾਟ। ਇਹ ਸਾਡਾ ਨਾ, ਇਹ ਪਹਿਲਾਂ ਡਰਾਇੰਗ ਰੂਮ ਸੀਗਾ ਕਿਸੇ ਟਾਈਮ ਤੇ, ਫਿਰ ਅਸੀਂ ਇਹਨੂੰ ਹੁਣ ਬੈੱਡਰੂਮ ਬਣਾਇਆ, ਹੁਣ ਅਸੀਂ ਇਹਨੂੰ ਬਣਾਇਆ ਧੋਬੀ ਘਾਟ। ਆਹ ਦੇਖੋ ਜੀ, ਆਹ ਦੇਖੋ ਜੀ ਕੱਪੜੇ, ਲਓ ਜੀ, ਦੇਖੋ ਸਾਡਾ ਧੋਬੀ ਘਾਟ। ਨਹੀਂ, ਨਹੀਂ, ਕੋਈ ਨਹੀਂ। ਆਹ ਸਾਡਾ ਧੋਬੀ ਘਾਟ, ਆਹ ਸਾਡੀ ਧੋਬਣ, ਆਹ ਵੀ ਧੋਬਣ।
ਸਵੇਰੇ ਬਹਿ ਜਾਂਦੀਆਂ ਠੰਡ ਵਿੱਚ ਕੱਪੜੇ ਧੋਣ।
ਹੋਰ ਦੇਖੋ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿੱਦਾਂ ਬੈੱਡਰੂਮ ਤੋਂ ਡਰਾਇੰਗ ਰੂਮ ਕਰਨਾ ਤੇ ਡਰਾਇੰਗ ਰੂਮ ਤੋਂ ਧੋਬੀ ਘਾਟ ਕਿੱਦਾਂ ਕਰਨਾ ਆ। ਉਹ ਫੇਰ ਲੜ ਪਏ ਆ, ਉਹ ਫੇਰ ਲੜ ਪਏ ਆ।
ਨਹੀਂ, ਨਹੀਂ, ਦੋਨੋਂ ਹੀ।
ਉਹ ਫੇਰ ਲੜ, ਹੁਣ ਇੱਧਰ ਲੜ ਪਈਆਂ ਆ। ਲੜੀਆਂ ਨਹੀਂ ਹੈਗੀਆਂ ਦਰਅਸਲ। ਉਹ ਦੋਨਾਂ ਦੇ ਲੱਗਣੀ ਇੱਕ ਇੱਕ ਹੁਣ। ਨੱਠ ਗਈਆਂ ਦੋਨੋਂ ਹੁਣ। ਉਹ ਦੇਖੋ, ਉੱਧਰ ਬੂਹਾ ਬੰਦ ਕਰ ਲਿਆ ਉਹਨੇ, ਉੱਧਰ ਬੂਹਾ ਬੰਦ ਕਰ, ਲੱਗਣੀਆਂ ਦੋਨਾਂ ਦੇ ਸੀਗੀ।
ਚਾਹ ਚੱਕ ਲਾ।
ਆਹ ਦੇਖੋ ਜੀ ਚਾਹ, ਚਾਹ ਦਾ ਦੇਖੋ ਮਲਾਈ ਆ ਕੇ ਕੀ ਬਣ ਗਿਆ ਆ। ਉਹ ਫਸ ਗਈ ਵਿੱਚ, ਕਹਿੰਦੀ ਖੋਲੀਓ ਬੂਹਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਖੋਲਦਾ, ਤੈਨੂੰ ਨਾਲ ਤਰੀਕਾ ਦੱਸਦਾ। 8:45 ਹੋ ਗਏ ਆ ਤੇ ਆਪਾਂ ਹੋ ਗਏ ਤਿਆਰ। ਹਾਂਜੀ, ਚੱਲੇ ਤੁਸੀਂ? ਚਲੋ ਪਹੁੰਚੋ ਫਿਰ, ਅਸੀਂ ਆਏ ਤੁਹਾਡੇ ਮਗਰ ਹੀ। ਤੇ ਪਲਕ, ਕਿੱਦਾਂ ਜੀ, ਤਿਆਰ ਹੋ? ਲਓ ਜੀ, ਇੱਧਰ ਕਰੀਮਾਂ ਸ਼ਰੀਮਾਂ ਲੱਗ ਰਹੀਆਂ ਆ। ਤੇ ਹਾਂਜੀ, ਤਿਆਰ ਹੋ? ਉਹ ਕਿੱਧਰ ਗਈ ਮਾਸੀ?
ਅੰਦਰ ਆ।
ਹਾਂਜੀ, ਉਹ ਨਿਆਣੇ ਦੀ ਮਾਸੀ, ਕਿੱਦਾਂ ਜੀ, ਰੈਡੀ ਹੋ? ਚੱਲੀਏ ਫੇਰ?
ਹੋਰ, ਹੋਰ, ਚਲੋ।
ਚਲੋ ਆਜੋ। ਉਹ ਟੁੱਟੇ ਪੈਸੇ ਲੈ ਲਿਓ ਯਾਰ, ਮੇਰੇ ਕੋਲ ਥੋੜੇ ਆ। ਹਾਂ, ਤੇ ਉਹ 10 ਹਰਮਨ ਨੂੰ ਦੇ ਦਿੱਤੇ ਆ ਮੈਂ ਤਾਂ, ਤੇ ਬਾਕੀ ਤੁਸੀਂ ਲੈ ਲਿਓ ਹੋਰ। ਚਲੋ ਜੀ, ਚੱਲਦੇ ਆਂ ਹੁਣ, ਦੇਖਦੇ ਆਂ ਜਾ ਕੇ ਰੌਣਕ ਮੇਲਾ ਕੀਰਤਨ ਦਰਬਾਰ ਦਾ। ਚੱਲੀਏ ਜੀ, ਹੈਂ, ਆ ਜਾਓ ਫੇਰ, ਆ ਜਾਓ।
ਹਾਂਜੀ, ਅੱਜ ਧੁੰਦ ਨਹੀਂ ਪਈ ਹੈਗੀ। ਹਾਂ, ਅੱਜ ਧੁੰਦ ਨਹੀਂ ਪਈ ਹੈਗੀ ਉਦਾਂ। ਨਹੀਂ, ਧੁੰਦ ਨਹੀਂ ਪਈ ਹੈਗੀ ਅੱਜ। ਚਲੋ, ਲਾਓ ਤਾਲਾ। ਆਜੋ ਫੇਰ ਚੱਲੀਏ ਹੁਣ ਜੀ। ਲਓ ਜੀ, ਆਪਾਂ ਪਹੁੰਚ ਚੱਲੇ ਆ ਜੀ ਕੀਰਤਨ ਦਰਬਾਰ। ਉਹ ਅੱਗੇ ਆ ਜੀ।
ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਸਾਰੇ ਰੱਬ ਖੋਲਦਾ ਏ। से होती है। ਸਿੱਖ ਪੰਥ ਦੀ ਅਜ਼ੀਮ ਸ਼ਖਸੀਅਤ, ਮਾਇਆਨਾਜ਼ ਹਸਤੀ, ਪਰਮ ਸਤਿਕਾਰਯੋਗ। ਕੁਝ ਪਿਛਲੇ ਜਨਮ ਦੇ ਚੰਗੇ ਕਰਮ ਹਨ ਜੋ ਇਹ ਸੰਗਤ ਮਿਲੀ। ਇਹ ਜੋ ਹੁਣ ਪੁੰਨ ਕਮਾ ਰਹੇ ਹੋ ਸੰਗਤ ਕਰਕੇ, ਇਹਦਾ ਫਲ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਜ਼ਰੂਰ ਬਖਸ਼ਣਗੇ। ਬੇਸ਼ੱਕ ਅੱਜ ਸਮਝ ਨਾ ਆਵੇ, ਪਰ ਸਮਾਂ ਆਵੇਗਾ ਜਿਸ ਵੇਲੇ ਇਹ ਗਿਆਨ ਹੋਵੇਗਾ, ਜਿਸ ਵੇਲੇ ਤੁਸੀਂ ਕੀਰਤਨ ਸੁਣ ਕੇ ਆਪਣੇ ਆਪਣੇ ਘਰਾਂ ਨੂੰ ਜਾਓਗੇ। ਇੱਕ ਗੱਲ ਯਾਦ ਰੱਖਣਾ ਸਤ ਸੰਗਤ, ਉਸ ਵੇਲੇ ਤੁਸੀਂ ਇਕੱਲਿਆਂ ਨਹੀਂ ਜਾਣਾ, ਤੁਹਾਡੇ ਨਾਲ ਧੰਨ ਗੁਰੂ ਨਾਨਕ ਸਾਹਿਬ ਦੀਆਂ ਰਹਿਮਤਾਂ ਨੇ ਵੀ ਜਾਣਾ ਹੈ। ਤੇ ਜਨਮ ਸਾਖੀ ਨੇ ਉਹਦਾ ਨਾਮ ਦੌਲਤਾਂ ਲਿਖਿਆ ਹੈ। ਆਪ ਸਭ ਨੂੰ ਪਤਾ ਹੈ, ਪਿੰਡਾਂ ਵਿੱਚ ਜਿਹੜਾ ਦਾਈ ਦਾ ਕਿੱਤਾ ਹੁੰਦਾ ਸੀ, ਉਹਦੀ ਰੋਟੀ ਦਾ ਸਾਧਨ ਜਣੇਪੇ, ਮੇਰਾ ਸਿਆਲ ਸੌਖਾ ਨਿਕਲ ਜਾਏਗਾ। ਦੂਸਰਾ, ਮੇਰੇ ਬੱਚਿਆਂ ਦੇ ਤਨ ਢੱਕਣ ਲਈ ਬਸਤਰ ਦੇ ਦੇਈਂ। ਤੀਸਰਾ, ਜੇ ਤੇਰੀ ਮਰਜ਼ੀ ਆਵੇ ਤੇ ਕੁਝ ਚਾਰ ਪੈਸੇ ਦੇ ਦੇਈਂ। ਸੱਚਮੁੱਚ ਉਹਨੇ ਇੱਕ ਤਰਲਾ ਜਿਹਾ ਲਿਆ, ਜਿਵੇਂ ਹਾੜਾ ਕੱਢਿਆ। ਬਾਬਾ ਕਾਲੂ ਸਾਹਿਬ ਜੀ ਹੱਸ ਕੇ ਕਹਿੰਦੇ ਨੇ, ਦੌਲਤਾਂ, ਤੂੰ ਜੋ ਕਹੇਂਗੀ ਤੈਨੂੰ ਉਹ ਮਿਲੇਗਾ। ਸਤ ਸੰਗਤ, ਅਸੀਂ ਅਰਜ਼ ਕਰੀਏ ਕਿ ਦੌਲਤਾਂ ਨੂੰ ਪਤਾ ਹੀ ਨਹੀਂ ਕਿ ਉਹ ਕੀ ਮੰਗਣ ਆ ਗਈ ਏ।
ਹੁਣ ਉੱਥੇ ਬਹੁਤੇ ਕਾਲੇ ਲੋਕ ਵਸਦੇ ਨੇ ਤੇ ਹੈਰਾਨਗੀ ਦੀ ਗੱਲ ਇਹ ਹੈ ਕਿ ਗੁਰਦੁਆਰੇ ਦੇ ਜਿੰਨੇ ਸੇਵਾਦਾਰ ਨੇ, ਸਾਰੇ ਉਧਰ ਦੇ ਰਹਿਣ ਵਾਲੇ ਕਾਲੇ ਨੀਗਰੋ ਗੁਰਸਿੱਖ ਸਜੇ ਹੋਏ ਨੇ। ਉਸ ਅਸਥਾਨ
ਉਪਰੰਤ ਸਮਾਪਤੀ ਹੋਵੇਗੀ।
ਲੰਗਰ ਆ ਗਿਆ ਜੀ। ਇੱਥੇ ਬਹਿ ਜਾ।
ਹੋਇਆਂ ਉਹਨਾਂ ਬੱਚਿਆਂ ਵਾਸਤੇ ਮਾਇਆ ਅਰਦਾਸ ਕਰਵਾਈ ਏ। ਪਾਤਸ਼ਾਹ ਆਪ ਸਭ ਦੀ ਕਮਾਈ ਵਿੱਚ ਬਰਕਤ ਬਖਸ਼ਣ। ਮੇਰੇ ਸਤਿਗੁਰੂ ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਭਲਾ ਕਰਨ। ਦਾਸਾਂ ਤੋਂ ਬਾਅਦ ਸਿੱਖ ਪੰਥ ਦੇ ਮਹਾਨ ਕੀਰਤਨੀਏ ਪਰਮ ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਖਰੜ ਵਾਲੇ ਆਪ ਜੀ ਨੂੰ ਗੁਰੂ ਕੇ ਕੀਰਤਨ ਦੁਆਰਾ ਨਿਹਾਲ ਕਰ।
ਐ ਓਏ, ਚੱਲੇ ਅਸੀਂ। ਕਹਿੰਦਾ ਮੈਂ ਮੁੜ ਕੇ ਆਉਣਾ, ਰੁਕ ਕੇ ਆਉਣਾ। ਚੱਲੀਏ ਆਪਾਂ? ਚਲੋ। Okay, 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 okay. ਲਓ ਜੀ, ਚੱਲੇ ਘਰ ਨੂੰ ਆਪਾਂ। ਉਹ ਆ ਗਈ, ਆ ਗਈ। ਚਲੋ।
ਸਬਸਕ੍ਰਾਈਬਰ ਟੱਕਰੇ।
ਆਹ ਮੈਂ ਦੇਖਦਾ, ਬਾਅਦ ਚ ਪੁੱਛਦਾ।
ਆਂਟੀ ਜਾ ਰਹੀ ਹੈ।
ਚਲੋ, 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 ਚਲੋ। ਲਓ ਜੀ, ਹੁਣ ਆਪਾਂ ਚੱਲੇ ਆਂ। ਓਏ, ਧੱਕੇ ਨਾ ਮਾਰ। ਚੱਲੇ ਆਂ ਜੀ ਅਸੀਂ ਆਪਾਂ ਵਾਪਸ। ਚਲੋ, ਹੁਣ ਘਰ ਜਾ ਕੇ ਮਿਲਦੇ ਆਂ ਜੀ। ਲਓ ਜੀ, ਆਪਾਂ ਪਹੁੰਚ ਗਏ ਹੁਣ ਆਪਣੇ ਘਰੇ। ਕੀਰਤਨ ਦਰਬਾਰ ਦਾ ਸੀਗਾ, ਬਹੁਤ ਸੋਹਣਾ, ਬਹੁਤ ਵਧੀਆ ਸੀਗਾ। ਤੇ ਓਏ ਹੋਏ, ਜੁੱਤੀ ਨਹੀਂ ਲੱਥਦੀ। ਜਰਾਬਾਂ ਲਾਹੂੰਗਾ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਘਰੇ। ਤੇ ਟੀਵੀ 'ਚ ਲਾਈਵ ਆ ਰਿਹਾ, ਹਾਂ, YouTube ਦੇ ਉੱਤੇ ਆ ਰਿਹਾ ਆ। ਤੇ ਚਲੋ ਜੀ, ਕਰ ਦਿਓ ਇੱਥੇ ਵਲੌਗ the and ਫਿਰ। ਬਾਕੀ ਦੇਖਦੇ ਆ ਕਿੰਨਾ ਕੁ ਬਣਿਆ ਅੱਜ, ਕਿੱਦਾਂ ਦਾ ਬਣਿਆ।
ਚਲੋ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ, ਮਿਲਦੇ ਹਾਂ ਕੱਲ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.